ਅੱਜ hoshiarpur ਵਿਖੇ ਜਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਨਗਰ ਕੀਰਤਨ ਵੀ ਕੱਢਿਆ ਗਿਆ। ਤੁਸੀਂ ਦੇਖ ਰਹੇ ਹੋ jan punjabi news ਦੀਆਂ ਲਾਈਵ ਤਸਵੀਰਾਂ।
ਜਾਣਗੇ ਭਾਗ ਮੇਰੇ ਅੱਜ ਜਾਗ ਜਾਣਗੇ। ਭਾਗ ਮੇਰੇ ਅੱਜ ਜਾਗ ਜਾਣਗੇ, ਭਾਗ ਮੇਰੇ ਅੱਜ ਜਾਗ ਜਾਣਗੇ, ਮੇਰੇ ਅੱਜ ਜਾਗ ਜਾਣਗੇ।
ਮੈਂ ਰੇਨੂ ਲੱਦੜ, ਜ਼ਿਲ੍ਹਾ ਕਨਵੀਨਰ, ਬਹੁਜਨ ਸਮਾਜ ਪਾਰਟੀ ਲੇਡੀਜ਼ ਵਿੰਗ hoshiarpur. ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ, ਦੇਸ਼ ਵਾਸੀ ਸਭ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਪ੍ਰਣਾਮ ਕਰਦੇ ਹੋਏ ਸਾਰੀ ਸਮੂਹ ਸੰਗਤ ਨੂੰ ਮੈਂ ਇਹ ਬੇਨਤੀ ਕਰਦੀ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕਹਿ ਕੇ ਗਏ ਸੀਗੇ ਕਿ ਮੇਰੇ ਵੀ ਸੁਪਨਿਆਂ ਦਾ ਬੇਗਮਪੁਰਾ ਸ਼ਹਿਰ ਅਸੀਂ ਵਸਾਉਣਾ ਆ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਗ ਬਸੇ, ਗੁਰੂ ਰਵਿਦਾਸ ਰਹੇ ਪ੍ਰਸੰਨ। ਗੁਰੂ ਰਵਿਦਾਸ ਮਹਾਰਾਜ ਜੀ ਚਾਹੁੰਦੇ ਸੀ ਕਿ ਇਹੋ ਜਿਹਾ ਮੈਂ ਬੇਗਮਪੁਰਾ ਵਸਾਉਣਾ ਚਾਹੁੰਦਾ ਆ ਆਪਣੇ ਬਹੁਜਨ ਸਮਾਜ ਲਈ, ਆਪਣੇ ਦੇਸ਼ ਵਾਸੀਆਂ ਲਈ, ਜਿੱਥੇ ਹਰ ਇੱਕ ਨੂੰ ਅੰਨ ਮਿਲੇ, ਕੋਈ ਜਾਤ ਪਾਤ ਨਾ ਹੋਵੇ, ਕੋਈ ਊਚ ਨੀਚ ਨਾ ਹੋਵੇ, ਕੋਈ ਛੋਟਾ ਨਾ ਹੋਵੇ, ਕੋਈ ਵੱਡਾ ਨਾ ਹੋਵੇ, ਸਭ ਸੰਗ ਵਸਣ, ਸੁਤੰਤਰਤਾ, ਸਮਾਨਤਾ, ਭਾਈਚਾਰੇ ਦਾ ਬੇਗਮਪੁਰਾ ਬਸਾਉਣਾ ਚਾਹੁੰਦੇ ਸੀ ਸਤਿਗੁਰੂ ਰਵਿਦਾਸ ਮਹਾਰਾਜ ਜੀ। ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਵੀ ਇਹੀ ਸੀ ਵੀ ਅਸੀਂ ਸੁਤੰਤਰਤਾ, ਸਮਾਨਤਾ, ਭਾਈਚਾਰੇ ਦਾ ਸ਼ਹਿਰ ਵਸਾਈਏ। ਭਾਰਤ ਵਾਸੀਆਂ ਨੂੰ ਅਪੀਲ ਆ ਕਿ ਇਸ ਵਾਰ 2027 ਦੇ ਵਿੱਚ ਅਸੀਂ ਆਪਣੇ ਰਹਿਬਰਾਂ ਦੇ ਮਿਸ਼ਨ ਤੇ ਪਹਿਰਾ ਦਈਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਬੇਗਮਪੁਰਾ ਸ਼ਹਿਰ ਵਸਾਈਏ, ਜਿੱਥੇ ਹਰ ਇੱਕ ਨੂੰ ਇਨਸਾਨ ਦਾ ਦਰਜਾ ਦਿੱਤਾ ਜਾਵੇ, ਕੋਈ ਉੱਚਾ ਨਾ ਹੋਵੇ, ਕੋਈ ਨੀਵਾਂ ਨਾ ਹੋਵੇ। ਅਸੀਂ ਭਾਰਤ ਨੂੰ ਆਪਾਂ ਅਸੀਂ ਦੇਸ਼ ਮੁਕਤ, ਨਸ਼ਾ ਮੁਕਤ ਦੇਸ਼ ਬਣਾਉਣਾ ਚਾਹੁੰਦੇ ਹਾਂ। ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੋ। ਬਾਬਾ ਸਾਹਿਬ ਕਹਿੰਦੇ ਸੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਜੋ ਪੀਂਦਾ ਹੈ, ਦਹਾੜਦਾ ਹੈ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸ਼ਿਕਸ਼ਿਤ ਕਰੋ, ਤਾਂ ਹੀ ਸਾਡਾ ਦੇਸ਼ ਤਰੱਕੀ ਕਰੂਗਾ।
ਦਾਸ ਜੀ ਦੇ 648ਵੇਂ ਜਨਮ ਦਿਨ ਦੀਆਂ ਸਮੂਹ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ। ਅੱਜ ਜੋ guru ravidass ji ਸਾਡੇ ਸਮਾਜ ਨੂੰ ਸੁਨੇਹਾ ਦੇ ਕੇ ਗਏ ਸੀ, ਤਾਂ ਸਾਡਾ ਸਮਾਜ ਉਸ ਸੁਨੇਹੇ ਤੋਂ ਭਟਕ ਚੁੱਕਾ ਆ। ਉਹ ਤਾਂ ਰਾਜ ਦੀ ਗੱਲ ਕਰਕੇ ਗਏ ਸੀ ਕਿ ਐਸਾ ਚਾਹੂੰ ਰਾਜ ਮੈਂ, ਬੜੀਆਂ ਵੱਡੀਆਂ ਉਦਾਹਰਨਾਂ ਦਿੱਤੀਆਂ। ਉਹ ਵਿੱਦਿਆ ਦੀ ਗੱਲ ਕਰਕੇ ਗਏ, ਉਹ ਬੇਗਮਪੁਰੇ ਦੀ ਗੱਲ ਕਰਕੇ, ਉਹ ਸਮਾਨਤਾ ਦੀ ਗੱਲ ਕਰਕੇ ਗਏ ਆ। ਪਰ ਅਸੀਂ ਅਲੱਗ-ਅਲੱਗ ਟੁਕੜਿਆਂ ਵਿੱਚ ਵੰਡ ਕੇ guru ravidass ji ਦੇ ਵੱਲੋਂ ਦਿੱਤੇ ਸੰਦੇਸ਼ ਨੂੰ ਦਾ ਵਿਰੋਧ ਕਰਨ ਵਿੱਚ ਲੱਗ ਗਏ ਆ। ਤੋ ਇਹ ਇੱਕ ਕਾਫੀ ਨਮੋਸ਼ੀ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਸਮਾਜ ਨੂੰ। ਇਸੇ ਕਰਕੇ ਸਮਾਜ ਦੇ ਉੱਤੇ ਜ਼ਿਆਦਾ ਅਤਿਆਚਾਰ ਹੁੰਦੇ ਆ। ਔਰ ਬਾਬਾ ਸਾਹਿਬ ਅੰਬੇਡਕਰ ਨੇ guru ravidass ਮਹਾਰਾਜ ਜੀ ਵੱਲੋਂ ਦਿੱਤੇ ਸੰਦੇਸ਼ ਦੇ ਉੱਤੇ ਪਹਿਰਾ ਦੇ ਕੇ 26 ਜਨਵਰੀ 1950 ਨੂੰ ਜਿਹੜਾ ਸੰਵਿਧਾਨ ਲਾਗੂ ਕੀਤਾ ਆ, ਉਹਦੇ ਵਿੱਚ ਸਾਡੇ guru ravidass ਮਹਾਰਾਜ ਜੀ ਵੱਲੋਂ ਐਸਾ ਚਾਹੂੰ ਰਾਜ ਵਾਲੇ ਅਧਿਕਾਰ ਸਾਨੂੰ ਲੈ ਕੇ ਦਿੱਤੇ ਆ। ਲੇਕਿਨ ਅੱਜ ਵੀ ਅਸੀਂ guru ravidass ji ਦੇ ਐਸਾ ਚਾਹੂੰ ਰਾਜ ਵਾਲੇ ਦੇ ਸ਼ਬਦ ਉੱਤੇ, ਵਿਚਾਰ ਉੱਤੇ ਪਹਿਰਾ ਨਹੀਂ ਦੇ ਸਕੇ। ਅਲੱਗ-ਅਲੱਗ ਅਸੀਂ ਉਹਨਾਂ ਲੋਕਾਂ ਨੂੰ ਸਪੋਰਟ ਕਰਦੇ ਹਾਂ ਜਿਹੜੇ guru ravidass ਮਹਾਰਾਜ ਦੇ ਸੰਦੇਸ਼ ਦੇ ਉਲਟ ਕੰਮ ਕਰਦੇ ਆ। ਸਾਨੂੰ ਇਹ ਤੇ ਸੋਚਣਾ ਚਾਹੀਦਾ। ਆਪਣੀ ਜ਼ਿੰਦਗੀ ਮਾਨਵਰ ਕਾਂਸ਼ੀ ਰਾਮ ਜੀ ਨੇ ਲਗਾ ਦਿੱਤੀ guru ravidass ji, ਬਾਬਾ ਸਾਹਿਬ ਅੰਬੇਡਕਰ ਜੀ ਦੇ ਇਸ ਮਾਰਗ ਨੂੰ ਪੂਰਾ ਕਰਨ ਦੇ ਲਈ। ਤੇ ਮੇਰੀ ਸਮਾਜ ਨੂੰ ਇਹੀ ਬੇਨਤੀ ਔਰ ਅਪੀਲ ਆ ਕਿ ਆਓ ਸੱਚਮੁੱਚ ਉਹਨਾਂ ਗੁਰੂਆਂ ਦੇ ਦਿੱਤੇ ਸੰਦੇਸ਼ ਨੂੰ ਪੂਰਾ ਕਰਨ ਦੇ ਲਈ ਇਕਜੁੱਟ ਹੋ ਕੇ ਆਪਾਂ ਬਹੁਜਨ ਸਮਾਜ ਵੱਲ ਨੂੰ ਵਧੀਏ। ਬਾਬਾ ਸਾਹਿਬ ਅੰਬੇਡਕਰ, ਮਾਨਵਰ ਕਾਂਸ਼ੀ ਰਾਮ ਜੀ ਵੱਲੋਂ ਦਿੱਤੇ ਮਾਰਗ ਦੇ ਉੱਤੇ ਚੱਲ ਕੇ ਰਾਜ ਭਾਗ ਵੱਲ ਵਧੀਏ। ਜੈ।
ਹਰ ਸੋ ਹੀਰਾ ਛਾਂਟ ਕੇ ਕਰੇ ਆਨ ਕਿਆਸ, ਤੇ ਤਨ ਜੋਗੇ ਚਾਹੀਏ ਸਤ ਭਾਖੇ ਰਵਿਦਾਸ, ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਅੱਜ ਪੂਰੀ ਸਮੂਹ ਸੰਗਤ ਨੂੰ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਮੈਂ ਆਪ ਸਭ ਨੂੰ ਇੱਕ ਬੇਨਤੀ ਕਰਦਾ ਕਿ guru ravidass ji ਦੀ ਜਿਹੜੀ ਵਿਚਾਰਧਾਰਾ ਆ, ਉਸ ਨੂੰ ਜ਼ਰੂਰ ਪੜ੍ਹੋ, ਤਾਂ ਜੋ guru ravidass ਮਹਾਰਾਜ ਜੀ ਦੇ ਵਿਚਾਰ ਆ, ਉਹਨੂੰ ਆਪਾਂ ਜਾਣ ਸਕੀਏ ਔਰ ਉਹਨਾਂ ਵਿਚਾਰਾਂ ਨੂੰ ਅਪਣਾ ਕੇ ਅਸੀਂ ਭਾਰਤ ਦੇਸ਼ ਵਿੱਚ ਜਿਹੜਾ guru ravidass ji ਦਾ ਬੇਗਮਪੁਰਾ ਦਾ ਸੁਪਨਾ ਸੀਗਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋੜ ਬੜੇ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅਸੀਂ guru ravidass ਮਹਾਰਾਜ ਜਿਹੜੇ ਸੁਪਨੇ ਦਾ ਜਿਹੜਾ ਬੇਗਮਪੁਰਾ ਆ, ਆਪਾਂ ਉਹਨੂੰ ਵਸਾ ਸਕੀਏ।
ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਮੈਂ ਆਪਣੇ ਵੱਲੋਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਔਰ ਅੱਜ ਉਹਨਾਂ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਜੋ ਵਿਸ਼ਾਲ ਸ਼ੋਭਾ ਯਾਤਰਾ hoshiarpur ਦੇ ਵਿੱਚ ਬੜੀ ਧੂਮਧਾਮ ਨਾਲ ਕੱਢੀ ਜਾ ਰਹੀ ਹੈ, guru ravidass ਮਹਾਰਾਜ ਜੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
guru ravidass ਮਹਾਰਾਜ ਜੀ ਦਾ 648ਵਾਂ ਜਨਮ ਦਿਹਾੜਾ ਮਨਾ ਰਹੇ ਆ। ਸਮੂਹ ਸੰਗਤ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਵੀਰਾਂ ਭੈਣਾਂ ਨੂੰ ਮੈਂ ਕ੍ਰਿਸ਼ਨਾ hoshiarpur ਤੋਂ ਮੇਰੇ ਵੱਲੋਂ guru ravidass ਮਹਾਰਾਜ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ।
hoshiarpur ਵਿਖੇ ਨਗਰ ਕੀਰਤਨ ਨਿਕਾਲ ਰਹੇ ਹਾਂ। ਸਾਰੇ ਕਮੇਟੀਆਂ ਦੇ ਸਹਿਯੋਗ ਨਾਲ, ਸਾਰੀਆਂ ਸਭਾਵਾਂ ਦੇ ਸਹਿਯੋਗ ਨਾਲ ਅੱਜ ਸਵੇਰੇ ਤਕਰੀਬਨ 1 ਵਜੇ ਰੋਸ਼ਨ ਗਰਾਊਂਡ ਤੋਂ ਆਰੰਭ ਹੋ ਕੇ ਸ਼ਾਮਾਂ ਨੂੰ ਫਗਵਾੜਾ ਚੌਂਕ ਵਿੱਚ ਸਮਾਪਤੀ ਕੀਤੀ ਜਾਵੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ, ਪੱਤਰਕਾਰਾਂ ਨੂੰ ਬੇਨਤੀ ਹੈ ਕਿ ਸ਼ੋਭਾ ਸੁੱਖ ਸ਼ਾਂਤੀ ਨਾਲ ਨਿਭਾਉਣ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਨ ਦੀਆਂ ਸਮੂਹ ਮੁਹੱਲਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਇਹ ਲੰਗਰ ਹਰ ਸਾਲ ਦੀ ਤਰ੍ਹਾਂ, ਅਟੂਟ ਲੰਗਰ ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਸਾਥੀਆਂ ਦੇ ਸਹਿਯੋਗ ਨਾਲ ਲਗਾਇਆ ਗਿਆ ਆ, ਸੰਗਤਾਂ ਨੂੰ ਛਕਾਇਆ ਜਾ ਰਿਹਾ ਆ। ਮੈਂ ਇੱਕ ਵਾਰ ਫਿਰ ਦੇਸ਼ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਜਨਮ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
guru ravidass ji ਦੇ 648ਵੇਂ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਸਮੂਹ ਨਗਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਉਹ guru ravidass ji ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਇਹ ਬਹੁਤ ਹੀ ਅੱਛਾ ਪ੍ਰਬੰਧ ਕੀਤਾ ਗਿਆ ਹੈ। ਸਾਨੂੰ ਇਹ ਸ਼ੋਭਾ ਯਾਤਰਾ ਦਾ ਮਹੱਤਵ ਸਮਝਣਾ ਚਾਹੀਦਾ ਹੈ, ਕਿਉਂਕਿ ਅਸੀਂ ਇਹ ਸ਼ੋਭਾ ਯਾਤਰਾ ਉਹਨਾਂ ਦੇ ਪ੍ਰਚਾਰ ਪ੍ਰਸਾਰ ਲਈ, ਜੋ ਸੁਨੇਹਾ ਉਹਨਾਂ ਨੇ ਸਮਾਜ ਨੂੰ ਦਿੱਤਾ, ਉਹਦੇ ਸੰਬੰਧ ਦੇ ਵਿੱਚ ਕੱਢਦੇ ਹਾਂ। ਸੋ ਸਾਨੂੰ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ